Nazeer Joiya ਜੀ, ਲਾਹੌਰ ਤੋਂ, ਕਸੂਰ ਤੋਂ, ਬਾਬੇ ਬੁੱਲ੍ਹੇ ਦੀ ਧਰਤੀ ਤੋਂ ਇੱਕ ਸੈਕਿੰਡ ਤੁਹਾਡੇ ਨਾਲ ਆਪਣਾ ਸੁਨੇਹਾ ਸਾਂਝਾ ਕਰਨਾ ਚਾਹੁੰਦੇ ਨੇ। ਲਓ ਜੀ ਜੋਈਆ ਜੀ, ਗੱਲ ਕਰੋ ਜੀ। ਚੜ੍ਹਦਾ ਪੰਜਾਬ ਲਹਿੰਦੇ ਪੰਜਾਬ ਦੇ ਨਾਲ ਗਲਵੱਕੜੀ ਪਾ ਕੇ ਮਿਲ ਰਿਹਾ ਹੈ।
ਜੀ, ਜੀ, ਆਵਾਜ਼ ਨਹੀਂ ਆ ਰਹੀ ਮੁਲਕ ਜੀ?
ਆ ਰਹੀ ਹੈ ਜੀ ਆਵਾਜ਼, ਤੁਹਾਡੀ ਆਵਾਜ਼ ਹੋਵੇ ਲਾਹੌਰ ਵੱਲੋਂ ਤੇ ਆਵੇ ਨਾ, ਇਹ ਕਿੱਦਾਂ ਹੋ ਸਕਦਾ? ਹਾਂਜੀ ਜੀ।
ਸਾਰੇ ਸਾਥੀਆਂ ਨੂੰ ਸੁਰਖ਼ ਸਲਾਮ ਜੀ।
ਸਲਾਮ ਜੀ ਕਹਿ ਰਹੇ ਨੇ ਤੁਹਾਨੂੰ ਸਾਰੇ। ਇਹ ਟੀਮ ਦੇ ਡਾਇਰੈਕਟਰ ਨੇ ਇੱਥੇ। ਜੀ।
ਮੈਂ ਜੀ ਸਾਂਝਾ ਵੇਹੜਾ ਕਸੂਰ ਦਾ ਡਾਇਰੈਕਟਰ ਹਾਂ। ਬਾਬਾ ਜੀ ਦੀ ਥੋੜ੍ਹੀ ਜਿਹੀ ਨਜਮੀ ਸਾਹਿਬ ਦੀ ਤਬੀਅਤ ਡਾਊਨ ਸੀ, ਵਰਨਾ ਉਹ ਵੀ ਹਾਜ਼ਰ ਹੁੰਦੇ। ਤੇ ਕੱਲ੍ਹ ਦਾ ਤੁਹਾਡਾ ਸਾਰਾ ਸੰਗੀਓ ਪ੍ਰੋਗਰਾਮ ਵੇਖਿਆ, 5 ਘੰਟੇ ਤੇ ਕਿੰਨੇ ਦਾ ਸੀ। ਤੇ ਬਹੁਤ ਆਨੰਦ ਮਾਣਿਆ ਤੇ ਇੰਜ ਫੀਲ ਹੋਇਆ ਕਿ ਜਿਵੇਂ ਤੁਹਾਡੇ ਨਾਲ ਹੀ ਆ। ਮੌਲਵੀ ਜੀ ਹੋਰਾਂ ਨੇ, ਇਹ ਸਾਰੀ ਟੀਮ ਨੇ ਬਹੁਤ ਕੋਸ਼ਿਸ਼ ਕੀਤੀ ਹੈ 2 ਸਾਲ, ਪਰ ਮਨਜ਼ੂਰੀਆਂ ਨਹੀਂ, ਬਹੁਤ ਢੇਰ ਮਤਲਬ ਲੋਚਿਆ ਕਿ ਮਤਲਬ ਅਸੀਂ ਆਈਏ ਗ਼ਦਰੀ ਬਾਬਿਆਂ ਦੇ ਮੇਲੇ ਤੇ, ਅਸੀਂ ਵੀ ਕਿਤੇ ਹਾਜ਼ਰੀ ਭਰੀਏ। ਔਰ ਸਲਾਮ ਹੈ, ਸੁਰਖ਼ ਸਲਾਮ ਹੈ ਗਦਰੀ ਬਾਬਾ ਨੂੰ ਔਰ ਖਾਸ ਤੌਰ ਤੇ ਬੀਬੀ ਗੁਲਾਬ ਕੌਰ ਨੂੰ।
ਵਾਹ ਵਾਹ ਵਾਹ, ਤਾੜੀਆਂ ਜੀ, ਤਾੜੀਆਂ ਜੀ।
ਕੋਸ਼ਿਸ਼ ਕਰ ਰਹੇ ਹਾਂ ਕਿ ਬੀਬੀ ਗੁਲਾਬ ਕੌਰ ਤੇ ਬੀਬੀ ਗੁਲਾਬ ਕੌਰ ਤੇ ਜਿਹੜਾ ਨਾ ਇੱਕ ਥੀਏਟਰ ਲਿਖਿਆ ਜਾਵੇ ਔਰ ਬਹੁਤ ਜ਼ਰੂਰੀ ਹੈ। ਜੀ। ਉਹਦੇ ਤੇ ਮੈਨੂੰ ਲੱਗਦਾ ਹੈ ਬਹੁਤ ਘੱਟ ਧਿਆਨ ਦਿੱਤਾ ਗਿਆ ਔਰ ਉਹਨਾਂ ਦਾ ਕਿਰਦਾਰ ਅਗਰ ਤੁਸੀਂ ਵੇਖੋ, ਐਡਾ ਅਜ਼ੀਮ ਕਿਰਦਾਰ ਹੈ ਕਿ ਕਮਾਲ ਹੈ।
ਜੀ।
ਤੋ ਬਸ ਮੇਰਾ ਖਿਆਲ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ।
ਸਾਰੀ ਸੰਗਤ ਦਾ, desh bhagat hall ਦਾ, ਜਿਨ੍ਹਾਂ ਇਸ ਨਾਚੀਜ਼ ਨੂੰ ਜੀ ਮੌਕਾ ਦਿੱਤਾ, ਬਾਬੇ ਗਦਰੀਆਂ ਦੇ ਵਰਗੇ ਅਜ਼ੀਮ ਲੋਕਾਂ ਦੀ ਸੰਗਤ ਦੇ ਵਿੱਚ ਸਾਨੂੰ ਸਲਾਮ ਹੈ ਜੀ ਉਹਨਾਂ ਨੂੰ।
ਦੇਖੋ ਕੈਸੀਆਂ ਸਾਂਝਾਂ ਨੇ ਤੇ ਕੈਸਾ ਸੰਗਮ ਹੋ ਰਿਹਾ। ਬੀਬੀ ਗੁਲਾਬ ਕੌਰ, ਗਦਰੀ ਗੁਲਾਬ, ਬੀਬੀ ਗੁਲਾਬ ਕੌਰ 1925 ਦੇ ਵਿੱਚ ਸਾਡੇ ਕੋਲੋਂ ਵਿਛੜੇ ਸੀ। 2025 ਚ ਉਹਨਾਂ ਦੀ ਸ਼ਤਾਬਦੀ ਹੈ, 100 ਵਰ੍ਹਾ ਹੋ ਗਿਆ। ਪੂਰੇ ਦਾ ਪੂਰਾ ਵਰ੍ਹਾ ਉਮੀਦ ਕਰਦੇ ਹਾਂ ਪੰਜਾਬ ਨੇ ਗਦਰੀ ਗੁਲਾਬ ਕੌਰ ਦੇ ਨਾਂ ਤੇ ਕਰਨਾ ਹੈ। ਅਗਲਾ ਵਰ੍ਹਾ ਪੰਜਾਬ ਦੀਆਂ ਜੂਝਦੀਆਂ ਬਹਾਦਰ ਔਰਤਾਂ ਬਹੁਤ ਵੱਡੀ ਪੱਧਰ ਦੇ ਉੱਤੇ ਗਦਰੀ ਗੁਲਾਬ, ਬੀਬੀ ਗੁਲਾਬ ਕੌਰ ਦੇ 100 ਸਾਲਾ ਵਿਛੋੜੇ ਦੇ ਦਿਨ ਦੇ ਉੱਤੇ ਔਰ ਪੂਰਾ ਸਾਲ ਭਰ ਆਪਣੇ ਆਪਣੇ ਸੰਘਰਸ਼ਾਂ ਦੇ ਵਿੱਚ ਗੁਲਾਬ ਕੌਰ ਜੀ ਨੂੰ ਯਾਦ ਕਰਨਗੀਆਂ। ਅਸੀਂ ਕਿਸੇ ਨਾ ਕਿਸੇ ਰੂਪ 'ਚ ਗਦਰੀ ਬਾਬਿਆਂ ਦੇ ਮੇਲੇ ਦੇ ਮੌਕੇ ਦੇ ਉੱਤੇ ਵੀ ਬੀਬੀ ਗੁਲਾਬ ਕੌਰ ਨੂੰ ਯਾਦ ਕਰਾਂਗੇ। ਜੋਈਆ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਹਾਨੂੰ ਇੱਕ ਵਾਰ ਫੇਰ ਪੂਰੇ ਪੰਜਾਬ ਵੱਲੋਂ ਸਲਾਮ।
ਧੰਨਵਾਦ ਜੀ, ਧੰਨਵਾਦ। ਇਨਕਲਾਬ।